ਸਦਰ ਪੁਲਿਸ Rajpura ਨੇ ਪੰਤਾਲੀ ਨਸ਼ੀਲੀਆਂ ਸ਼ੀਸ਼ੀਆਂ ਸਮੇਤ ਇੱਕ ਨਾਈਜੀਰੀਅਨ ਨਸ਼ਾ ਤਸਕਰ ਮਹਿਲਾ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਵਿਸ਼ੇ ਬਾਰੇ ਜਾਣਕਾਰੀ ਸਾਂਝੀ ਕਰਨ ਦੌਰਾਨ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਨੇ ਦੱਸਿਆ ਹੈ ਕਿ ਸਦਰ ਪੁਲਿਸ ਟੀਮ ਵੱਲੋਂ ਸਥਾਨਕ ਏਜੀਐਮ ਪੈਲੇਸ ਨਜ਼ਦੀਕ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਸੀ। ਉਸ ਦੌਰਾਨ ਇਹ ਨਾਈਜੀਰੀਅਨ ਮਹਿਲਾ, ਜੋ ਕਿ ਪੁਲਿਸ ਪਾਰਟੀ ਨੂੰ ਵੇਖ ਕੇ ਪਿੱਛੇ ਮੁੜਨ ਭੱਜਣ ਦੀ ਕੋਸ਼ਿਸ਼ ਕਰਨ ਲੱਗੀ ਸੀ, ਤਾਂ ਪੁਲਿਸ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਅਤੇ ਇਸ ਕੋਲੋਂ ਪੰਤਾਲੀ ਨਸ਼ੀਲੀ ਸ਼ੀਸ਼ੀਆਂ ਮਾਰਕਾ ਕੋਰੈਕਸ ਬਰਾਮਦ ਕੀਤੀ ਗਈ। ਆਰੋਪੀ ਮਹਿਲਾ ਦਾ ਭਰਾ ਵੀ ਨਸ਼ਾ ਤਸਕਰੀ ਦੇ ਆਰੋਪ ਦੇ ਵਿੱਚ ਫਰੀਦਕੋਟ ਦੀ ਜੇਲ੍ਹ 'ਚ ਬੰਦ ਹੈ। ਪੁਲਿਸ ਆਰੋਪੀ ਮਹਿਲਾ ਤੋਂ ਪੁੱਛਗਿੱਛ ਕਰ ਰਹੀ ਹੈ।
ਸਾਡੇ ਮਾਨਯੋਗ ਡੀਆਈ ਸਾਹਿਬ patiala ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਤੇ ਸਾਡੇ patiala ਦੇ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਆਈਪੀਐਸ ਵੱਲੋਂ ਜਿਹੜੇ ਨਸ਼ਾ ਰੋਕੂ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ patiala police ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਕੱਲ ਥਾਣਾ ਸਦਰ Rajpura ਦੀ ਟੀਮ ਨੇ ਕਰਨੈਲ ਸਿੰਘ ਦੀ ਅਗਵਾਈ ਹੇਠ ਅ, ਇੱਥੇ ਨਾਕਾ ਲਾਇਆ ਹੋਇਆ ਸੀਗਾ ਬਸੰਤਪੁਰੇ ਕੋਲੇ, ਤੇ ਉੱਥੇ ਬੱਸਾਂ ਚੈਕਿੰਗ ਕਰ ਰਹੇ ਸੀ ਰੂਟੀਨ ਦੇ ਵਿੱਚ, ਸਪੈਸ਼ਲ ਨਾਕਾਬੰਦੀ ਸੀ, ਤੇ ਉੱਥੇ ਇੱਕ ਇਹਨਾਂ ਨੂੰ ਸ਼ੱਕੀ ਨਾਈਜੀਰੀਅਨ ਲੜਕੀ ਦੇ ਦਿਖਾਈ ਦਿੱਤੀ, ਜਿਹਨੂੰ ਲੇਡੀ ਕਾਂਸਟੇਬਲ ਪਰਮਜੀਤ ਤੇ ਉੱਥੇ ਜਿਹੜੇ ਉੱਥੋਂ ਦੇ ਇੰਚਾਰਜ ਸੀ ਨਾਕਾ ਦੇ ਐਸਆਈ ਪਰਮਜੀਤ, ਇਹਨਾਂ ਨੇ ਉਹਨੂੰ, ਜਿਹੜੀ ਲੇਡੀ ਕਾਂਸਟੇਬਲ ਸੀ, ਉਹਨੇ ਜਦੋਂ ਇਹ ਇੱਕਦਮ ਸਾਈਡ ਤੇ ਜਾਣ ਲੱਗੇ, ਉਹਨੂੰ ਰੋਕ ਕੇ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਮ ਬਰਨੀਸ ਚੈਲਮਾ, ਵਾਸੀ ਇਹ ਜੈਬੀਆ, ਨਾਈਜੀਰੀਅਨ ਲੜਕੀ ਹੈ ਇਹ, ਉਹਨੇ ਦੱਸਿਆ। ਉਹਦੇ ਕੋਲੇ ਕਾਲੇ ਰੰਗ ਦਾ ਬੈਗ ਸੀ ਤੇ ਉਹਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਪਦੀ ਸੀ। ਜਦੋਂ ਉਹਨਾਂ ਨੇ ਇਹਦਾ ਚੈਕਿੰਗ ਕੀਤੀ ਤਾਂ ਉਹਦੇ ਵਿੱਚੋਂ ਪੰਤਾਲੀ ਸ਼ੀਸ਼ੀਆਂ ਨਸ਼ੀਲੀਆਂ ਸਿਰਪ ਦੀਆਂ ਮਿਲੀਆਂ, ਜਿਹੜੀ ਕੋਡੀਨ ਫਾਸਫੇਟ ਹੈ, ਜਿਵੇਂ ਕੋਰੈਕਸ ਸਿਰਪ ਸੀਗੀ। ਤੇ ਉੱਥੇ ਮੌਕੇ ਤੇ ਪੁੱਛਗਿੱਛ ਕੀਤੀ ਉਹਦੀ ਤੇ ਉਦੋਂ ਪਤਾ ਲੱਗਿਆ ਵੀ ਉਹ ਜਿਹੜੀ ਲੜਕੀ ਆ, ਉਹ ਲਵਲੀ ਯੂਨੀਵਰਸਿਟੀ ਦੀ ਸਟੂਡੈਂਟ ਹੈ, ਉੱਥੇ ਪੜ੍ਹਦੀ ਹੈ। ਕਰੀਬ ਬਾਈ ਤੇਈ ਸਾਲ ਉਮਰ ਸੀ ਉਹਦੀ ਤੇ ਉਹਨੂੰ ਕਾਬੂ ਕੀਤਾ। ਉਹ ਤੋਂ ਬਾਅਦ ਮੈਂ ਵੀ ਉੱਥੇ ਜਾ ਕੇ ਆਪਣੇ ਮੌਕੇ ਤੇ ਪੁੱਛਗਿੱਛ ਕੀਤੀ ਤੇ ਉਹਨੇ ਪੁੱਛਗਿੱਛ ਦੌਰਾਨ ਇਹ ਅਹ, ਖੁਲਾਸਾ ਕੀਤਾ ਵੀ ਉਹਦਾ ਇੱਕ ਬ੍ਰਦਰ ਵੀ ਹੈ ਅਲਵਾਨ ਮੋਹਨ, ਉਹ ਵੀ ਅਹ, ਪਹਿਲਾਂ ਕਪੂਰਥਲੇ ਜੇਲ੍ਹ ਦੇ ਵਿੱਚ ਬੰਦ ਹੈ। ਉਹ ਵੀ ਕਪੂਰਥਲੇ ਡਿਸਟ੍ਰਿਕਟ ਉਹਦੇ ਛੇ ਸੌ ਗੋਲੀਆਂ ਉਹ ਤੋਂ ਬਰਾਮਦ ਹੋਈਆਂ ਸੀ ਕਰੀਬ, ਤੇ ਇੱਕ ਦੋ ਹੋਰ ਪਰਚੇ ਨੇ, ਤੇ ਉਹਨੂੰ ਕਾਬੂ ਕਰਕੇ ਉਹਦੇ ਖਿਲਾਫ ਐਫ ਆਈ ਆਰ ਨੰਬਰ ਅਠੱਤਰ ਬਾਈ ਇਕਾਹਠ ਪਚਾਸੀ ਤਹਿਤ ਦਿੱਤੀ ਹੈ ਤੇ ਟੀਮ ਸਦਰ ਟੀਮ ਨੇ ਇਹ ਅਹ, ਬਹੁਤ ਅੱਛਾ ਕੰਮ ਕੀਤਾ, ਸ਼ਲਾਘਾਯੋਗ।
ਇਹ ਆਪਣੇ ਵਾਸਤੇ ਪੀਣ ਵਾਸਤੇ ਲਿਆਏ ਸੀ ਜਾਂ ਵੇਚਣ ਵਾਸਤੇ ਜੀ?
ਇਹ ਡਰੱਗ ਕਿੰਨੀ ਹੈਵੀ ਕਿੰਨੀ ਹੈਵੀ ਡਰੱਗਸ ਹੈ ਜੀ?
ਹਾਂਜੀ।
ਇਹ ਆਪਣੇ ਪੀਣ ਵਾਸਤੇ ਲਿਆਏ ਸੀ ਜਾਂ ਵੇਚਣ ਵਾਸਤੇ?
ਨਹੀਂ, ਇੰਨੀਆਂ ਸ਼ੀਸ਼ੀਆਂ ਪੀ ਤਾਂ ਨਹੀਂ ਸਕਦੀ ਜੀ, ਇਹ ਪੰਤਾਲੀ ਹੈ ਇਹ, ਤੇ ਇਹ ਤਾਂ ਅੱਗੇ ਸੇਲ ਵਾਸਤੇ ਹੀ ਹੈ ਜੀ। ਬਾਕੀ ਇਹ ਕੱਲ ਸ਼ਾਮ ਨੂੰ ਅਸੀਂ ਪਰਚਾ ਦਿੱਤਾ ਬਾਈ ਤਰੀਕ ਨੂੰ, ਤੇ ਹੁਣ ਅਸੀਂ ਰਿਮਾਂਡ ਲੈ ਕੇ ਟੋਟਲ ਸਾਰੀ ਪੁੱਛਗਿੱਛ ਕਰਾਂਗੇ। ਹਜੇ ਤਾਂ ਇਹਨੇ ਪੁੱਛਗਿੱਛ 'ਚ ਆਪਣਾ ਨਾਮ ਵਗੈਰਾ ਦੱਸਿਆ ਤੇ ਹੋਰ ਡਾਕੂਮੈਂਟ ਇਹਦੇ ਲਏ ਆ, ਪਰ ਇਹ ਮੌਕੇ ਤੇ ਕੋਈ ਵੀ ਇਹ ਡਰੱਗ ਦੇ ਸਬੰਧ ਦੇ ਵਿੱਚ ਕੋਈ ਲਾਇਸੈਂਸ, ਕੋਈ ਕੋਈ ਵੀ ਇਹ ਬਿੱਲ ਵਗੈਰਾ ਕੁਝ ਨਹੀਂ ਪੇਸ਼ ਕਰ ਸਕੀ, ਜਿਹਦੇ ਕਰਕੇ ਇਹਦੇ ਖਿਲਾਫ ਬਾਈ ਐਨਡੀਪੀਐਸ ਦਾ।
ਸਰ, ਕਿੱਥੋਂ ਲੈ ਕੇ ਆ ਰਹੀ ਸੀ? ਕਿ ਪਹਿਲਾਂ ਵੀ ਕਿੱਥੋਂ ਲੈ ਕੇ ਆਉਂਦੀ ਸੀ, ਅੱਗੇ ਕਿੱਥੇ ਸਪਲਾਈ ਕਰਦੇ?
ਤੇ ਜੀ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਦਿੱਲੀ, ਨੋਇਡਾ, ਉਧਰ ਦੇ ਏਰੀਏ ਤੋਂ ਆ ਰਹੀ ਸੀ ਜੀ, ਤੇ ਬਾਕੀ ਹਜੇ ਪੁੱਛਗਿੱਛ, ਰਿਮਾਂਡ ਲਵਾਂਗੇ ਸਾਰੀ।
ਇਹਦਾ ਪੁਰਾਣਾ ਕੋਈ ਕ੍ਰਾਈਮ, ਕੁਝ ਹੋਰ ਕੋਈ ਬੈਕਗ੍ਰਾਉਂਡ ਕੁਝ?
ਹਜੇ ਚੈੱਕ ਕਰਾਂਗੇ ਜੀ। ਜਿਵੇਂ ਇਹਦਾ ਭਰਾ ਦਾ ਸਾਨੂੰ ਪਤਾ ਲੱਗ ਗਿਆ ਵੀ ਉਹਦੇ ਖਿਲਾਫ ਅਸੀਂ ਐਫ ਆਈ ਆਰ ਵੀ ਕੱਢ ਲਈ ਹੈ, ਤੇ ਇਹਦਾ ਵੀ ਹਜੇ ਕ੍ਰਾਈਮ ਅਸੀਂ ਥੋਰੋਲੀ ਚੈੱਕ ਕਰਾਂਗੇ।
ਜਿਵੇਂ ਸਰ, ਇੱਕ ਸਿੰਥੈਟਿਕ ਡਰੱਗ ਦੀ ਕੋਡ ਹੁੰਦੀ ਹੈ, ਇਹ ਕੀ ਉਸ 'ਚ ਵੀ ਯੂਜ਼ ਹੁੰਦੀ ਹੈ, ਕਿਸ ਤਰ੍ਹਾਂ?
ਹੋ ਸਕਦੀ ਹੈ ਜੀ। ਇਹ ਡਰੱਗਸ ਹੈ ਜੀ, ਕਈ ਤਰ੍ਹਾਂ ਨਾਲ ਯੂਜ਼ ਕਰਦੇ ਆ ਜੀ। ਇਹ ਇਹ ਸ਼ੀਸ਼ੀਆਂ ਹੈਗੀਆਂ ਕੋਰੈਕਸ ਦੀਆਂ, ਬੈਨਡ ਆ ਆਲਰੇਡੀ ਤੇ ਬਿਨਾਂ ਪ੍ਰਿਸਕ੍ਰਿਪਸ਼ਨ ਤੋਂ ਨਹੀਂ ਮਿਲਦੀਆਂ। ਇਹਦੇ ਕੋਲੇ ਕੋਈ ਵੀ ਆਪਣਾ ਡਾਕੂਮੈਂਟ ਨਹੀਂ। ਬਹੁਤ ਹੈਵੀ ਕੁਆਂਟੀਟੀ ਦੀ, ਕਮਰਸ਼ੀਅਲ ਕੁਆਂਟੀਟੀ ਵਿੱਚ ਹੁੰਦੀਆਂ ਜੀ।
ਸਰ, ਇਹ
ਠੀਕ ਹੈ।